ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਜੀ ਪਹਿਲਾਂ ਅਸੀਂ ਸ਼ਹਿਰ ਗਏ ਸੀ, ਸ਼ਹਿਰ ਮਨਵੀਰ ਦੇ ਥੋੜ੍ਹੇ ਜਿਹੇ ਕੱਪੜੇ ਲੈਣੇ ਸੀਗੇ ਤੇ ਇੱਕ ਦੋ ਕੰਮ ਹੋਰ ਸੀ। ਤੇ ਅਸੀਂ ਵਾਪਸ ਆਏ ਤੇ ਆਉਂਦਿਆਂ ਨੂੰ ਮਨਵੀਰ ਦੀ ਭੂਆ ਦੀ ਰੱਖੜੀ ਜਿਹੜੀ ਉਹ ਆਈ ਹੋਈ ਆ। ਤੇ ਮਨਵੀਰ ਦੀ ਭੂਆ, ਮਤਲਬ ਕਿ ਸਾਰਿਆਂ ਨੇ ਕਹਿਣਾ, ਮੈਂ ਵਲੌਗ 'ਚ ਕਹਿੰਦੀ ਆ ਵੀ ਮਨਵੀਰ ਦੇ ਡੈਡੀ ਸਿੰਗਲ ਚਾਈਲਡ ਹੈ, ਮਤਲਬ ਕਿ ਮੇਰੇ ਹਸਬੈਂਡ ਦੇ ਚਾਚਾ ਜੀ ਦੀ ਲੜਕੀ, ਉਹਨਾਂ ਦੀਆਂ ਦੋ ਬੇਟੀਆਂ, ਤੇ ਉਹ ਮਨਵੀਰ ਦੀ ਹਰ ਸਾਲ ਰੱਖੜੀ ਭੇਜਦੇ ਆ। ਤੇ ਮਨਵੀਰ ਦੀ ਭੂਆ ਜਿਹੜੀ ਉਹ ਮਨਵੀਰ ਦੇ ਡੈਡੀ ਵਾਸਤੇ ਤੇ ਆਪਣੇ ਤਾਇਆ ਜੀ ਵਾਸਤੇ ਰੱਖੜੀ ਜਿਹੜੀ ਉਹ ਜ਼ਰੂਰ ਭੇਜਦੀ ਹੁੰਦੀ ਆ। ਇਹ ਦੋ ਚੌ ਇਹ ਵਾਲੀਆਂ ਜੀ ਰੱਖੜੀਆਂ ਦੋ ਮਨੀ ਦੀਆਂ ਵਾ, ਮਨੀ ਦੀ ਭੂਆ ਦੀ ਲੜਕੀਆਂ ਵੱਲੋਂ, ਇੱਕ ਡੈਡੀ ਦੀ ਆ ਤੇ ਇੱਕ ਮਨਵੀਰ ਦੇ ਡੈਡੀ ਦੀ ਆ, ਮਤਲਬ ਕਿ ਇੱਕ ਮਨਵੀਰ ਦੇ ਬਾਬੇ ਦੀ ਆ, ਇੱਕ ਮਨਵੀਰ ਦੇ ਡੈਡੀ ਦੀ। ਇਹ ਨਾਲ ਹੁੰਦਾ ਮਨੀ ਸੰਧੂਰ, ਚੰਦਨ ਤੇ ਮਿੱਠਾ ਤੇ ਚੌਲ। ਉਹ ਤੇ ਆਪਣਾ ਐਡਰੈਸ ਆ। ਲਓ ਜੀ, ਇਹ ਹੈਗੀ ਹੈ ਜੀ ਸਵੀਟਸ, ਬਰਫੀ।
ਨਹੀਂ, ਹਜੇ ਨਹੀਂ।
ਕੱਲ੍ਹ ਰੱਖੜੀ ਜਦੋਂ ਬੰਨੂਗਾ। ਹੁਣ ਅਸੀਂ ਸ਼ਹਿਰੋਂ ਆਏ ਤੇ ਵੇਸਣ ਜਿਹਾ ਖਾਧਾ ਸੀ, ਬਾਬਾ ਜੀ ਦੇ ਚੜਾਇਆ ਸੀ, ਤੇ ਇਹ ਹੁਣ ਉਦਣ ਨੂੰ ਆਪਾਂ ਉਹਨੂੰ ਕੀ ਕਹੀਦਾ ਰੱਖੜੀ ਬੰਨਾਂਗੇ ਤੇ ਮੂੰਹ ਮਿੱਠਾ ਕਰਾ ਦਾਂਗੇ ਮਨੀ ਦਾ ਵੀ, ਮਨੀ ਦੇ ਬਾਬੇ ਦਾ ਵੀ। ਤੇ ਇਹਨਾਂ ਨੂੰ ਮੈਂ ਰੱਖਦਾ ਹੁਣ ਫਰਿੱਜ ਦੇ ਵਿੱਚ, ਇਹਨਾਂ ਨੂੰ ਮੈਂ ਅਲੱਗ ਰੱਖ ਲਾਂ। ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਹਵੇਲੀ। ਮੰਗੋ ਗੰਗਾ ਦੇ ਉਹਨੂੰ ਕੀ ਕਹੀਦਾ, ਅੱਜ ਮੰਗੋ ਨੂੰ ਨਹਾਉਣਾ, ਗੰਦੀ ਬਹੁਤ ਹੋਈ ਮੰਗੋ, ਤੇ ਉਹਨੂੰ ਅਸੀਂ ਗਰਮੀ ਵੀ ਬਹੁਤ, ਇਸ਼ਨਾਨ ਕਰਾਉਣਾ।
ਨਵਾਉਣਾ। ਗਰਮੀ ਵੀ ਬਹੁਤ ਆ।
ਤੇ ਚਲੋ ਜੀ, ਚੱਲ ਮਨੀ। ਤੇ ਇੱਥੇ ਜੀ ਅਸੀਂ ਮਾਂ ਪੁੱਤ ਆ ਗਏ ਸੀਗੇ ਹਵੇਲੀ, ਤੇ ਅੱਜ ਗਰਮੀ ਬਹੁਤ ਸੀਗੀ ਤੇ ਕੂਲਰ ਅਸੀਂ ਚੱਕ ਦਿੱਤਾ ਸੀ। ਤੇ ਮੈਂ ਕਿਹਾ ਅੱਜ ਮਨੀ ਮੰਗੋ ਨੂੰ ਨਵਾ ਦਈਏ ਤੇ ਘਰੋਂ ਆਪਾਂ ਸਟੈਂਡ ਵਾਲਾ ਪੱਖਾ ਜਿਹੜਾ ਉਹ ਲਿਆ ਕੇ ਲਾ ਦਈਏ। ਕੂਲਰ ਅਸੀਂ ਤਾਂ ਚੱਕ ਦਿੱਤਾ ਸੀ ਕਿਉਂਕਿ ਮੌਸਮ ਚੇਂਜ ਹੋ ਗਿਆ ਸੀ, ਮੀਂਹ ਕਣੀ ਦੇ ਦਿਨ ਸੀਗੇ, ਤੇ ਦੂਜਾ ਅੰਦਰ ਅਸੀਂ ਇੱਥੇ ਗੰਗਾ ਨੂੰ ਬੰਨੀ ਦਾ ਸੀਗਾ, ਤੇ ਇਸ ਕਰਕੇ ਜਿਹੜਾ ਅਸੀਂ ਕੂਲਰ ਚੱਕ ਦਿੱਤਾ ਸੀ, ਦੂਜਾ ਹੀ ਪੱਖਾ ਲੱਗਾ ਹੋਇਆ ਸੀ ਜਿਹੜਾ ਕੰਧ ਦੇ ਨਾਲ ਲੱਗਾ। ਤੇ ਅੱਜ ਅਸੀਂ ਸਟੈਂਡ ਵਾਲਾ ਵੱਡਾ ਪੱਖਾ ਜਿਹੜਾ ਉਹ ਘਰੋਂ ਲਿਆ ਕੇ ਇੱਥੇ ਲਾ ਦਾਂਗੇ। ਤੇ ਕਿਉਂਕਿ ਪਾਣੀ ਵਾਲੀ ਹਵਾ ਦੀ ਤਾਂ ਲੋੜ ਹੀ ਨਹੀਂ, ਉਹ ਤਾਂ ਮਹੀਨਾ ਡੇਢ ਮਹੀਨਾ ਹੀ ਹੋ ਚੱਲਾ, ਹਿਊਮਿਡਿਟੀ ਇੰਨੀ ਜ਼ਿਆਦਾ ਹੈ ਐਨਵਾਇਰਮੈਂਟ ਵਿੱਚ, ਜਦ ਦੇ ਮੀਂਹ ਪੈਂਦੇ ਆ ਕਿ ਆਪਾਂ ਨੂੰ ਲੋੜ ਹੀ ਨਹੀਂ ਪਾਣੀ ਵਾਲੀ ਹਵਾ ਦੀ। ਤਾਂ ਸੋ ਇਸ ਕਰਕੇ ਅਸੀਂ ਕੂਲਰ ਚੱਕ ਦਿੱਤਾ ਸੀ, ਉਹਦੀ ਆਵਾਜ਼ ਵੀ ਬਹੁਤ ਸੀਗੀ, ਤੇ ਅਸੀਂ ਕਿਹਾ ਪੱਖਾ ਘਰੋਂ ਲਿਆ ਕੇ ਅਸੀਂ ਉਹ ਰੱਖ ਦਿੰਦੇ ਹਾਂ ਇੱਥੇ। ਤੇ ਇੱਥੇ ਮਨਵੀਰ ਇਹਨੂੰ ਆਪਣੀ ਗੌਰੀ ਨੂੰ ਕੱਢੂਗਾ ਬਾਹਰ। ਤੇ ਗੌਰੀ ਵਾਸਤੇ ਪ੍ਰਭਜੋਤ ਹੁੰਦਲ ਦਾ ਕਮੈਂਟ ਆਇਆ ਸੀ ਜੀ ਕਿੰਨਾ ਟਾਈਮ ਪਿਆ ਜੀ। ਕੱਲ੍ਹ ਵਾਲੇ ਵਲੌਗ 'ਚ ਮੈਂ ਦੱਸਿਆ ਸੀ ਕਿ ਸਾਨੂੰ ਨਹੀਂ ਪਤਾ ਹਜੇ ਹਫਤਾ ਲੈ ਜੂਗੀ, ਦਸ ਦਿਨ ਲੈ ਜੂਗੀ ਜਾਂ ਵੀਹ ਦਿਨ ਲੈ ਜੂਗੀ। ਤੇ ਬਟ ਉਹਨੂੰ ਕੀ ਕਹੀਦਾ, ਜਿੱਦਾਂ ਦੁੱਧ ਲਾਉਣਾ ਸ਼ੁਰੂ ਕੀਤਾ ਤੇ ਉਹ ਉਸ ਹਿਸਾਬ ਨਾਲ ਚਾਰ ਦਿਨ ਵੀ ਲੱਗ ਸਕਦੇ ਆ, ਹਫਤਾ ਵੀ ਲੱਗ ਸਕਦਾ। ਅਤੇ ਇੱਥੇ ਜੀ ਮੰਗੋ ਮੰਗੋ ਬਹੁਤ ਗੰਦੀ ਹੋਈ ਹੋਈ ਆ, ਅਤੇ ਇਸ ਕਰਕੇ ਮੈਂ ਇਹਦਾ ਅੱਜ ਇਸ਼ਨਾਨ ਕਰਾਉਂਗੀ। ਅਤੇ ਮੈਂ ਮਨਵੀਰ ਨੂੰ ਕਿਹਾ ਸੀ, ਤੂੰ ਮੈਂ ਕਿਹਾ ਮੰਗੋ ਨੂੰ ਨਵਾ ਲਾ ਅਤੇ ਮੈਂ ਗੋਹਾ ਗੋਹਾ ਚੱਕ ਕੇ ਝਾੜੂ ਲਾ ਦਿੰਦੀ। ਉਹ ਕਹਿੰਦਾ ਨਹੀਂ ਮੰਮਾ, ਤੁਸੀਂ ਨਵਾਓ ਮੰਗੋ ਨੂੰ ਅਤੇ ਮੈਂ ਜਦ ਤੱਕ ਗੋਹਾ ਚੱਕ ਕੇ ਅਤੇ ਲਾਊਂਗਾ ਝਾੜੂ। ਮੈਂ ਕਿਹਾ ਚੱਲ ਮੈਂ ਮੰਗੋ ਨੂੰ ਨਵਾ ਕੇ ਧਾਰ ਕੱਢ, ਸਾਰੀ ਬਾਹਰ ਦੀ ਸਫਾਈ ਕਰ ਦੂੰਗੀ ਵਿਹੜੇ ਦੀ, ਅਤੇ ਫਿਰ ਮੈਂ ਕੱਢ ਲੂੰਗੀ ਧਾਰ। ਅਤੇ ਅੱਜ ਜਿੰਨੀ ਗੰਦੀ ਸੀ ਮੰਗੋ, ਜੀਅ ਨਹੀਂ ਸੀ ਕਰਦਾ ਵੀ ਇੰਨੀ ਗੰਦੀ ਨੂੰ ਅਸੀਂ ਚੋਈਏ ਜਾਂ ਇਹਦੀ ਧਾਰ ਕੱਢੀਏ। ਅਤੇ ਕਿਉਂਕਿ ਆਪਾਂ ਕਿ ਜਿਨ੍ਹਾਂ ਦੇ ਘਰੇ ਦੁੱਧ ਵੀ ਦੇਈਦਾ ਤਾਂ ਆਪਾਂ ਨੂੰ ਇਹੀ ਹੁੰਦਾ ਵੀ ਸਾਫ਼ ਸੁਥਰਾ ਦੁੱਧ ਹੋਵੇ, ਕੋਈ ਵੀ ਉਹਦੇ ਵਿੱਚ ਇੱਦਾਂ ਦਾ ਉਹ ਨਾ ਹੋਵੇ ਕੁਛ ਵੀ। ਅਤੇ ਸੋ ਇਸ ਕਰਕੇ ਅਸੀਂ ਤਕਰੀਬਨ ਜੇ ਗੰਦੀ ਹੋਵੇ ਤਾਂ ਇਹਦਾ ਲੇਵਾ ਵੀ ਧੋਈਦਾ, ਤਾਂ ਅੱਜ ਤਾਂ ਜ਼ਿਆਦਾ ਗੰਦੀ ਸੀਗੀ। ਤਾਂ ਸੋ ਪੇਟ ਪੂਟ ਤੋਂ ਨਹੀਂ ਸੀ ਇੰਨੀ ਗੰਦੀ ਜਿੰਨੀ ਉਹਨੂੰ ਕੀ ਕਹੀਦਾ ਆਪਣੇ ਇਹੋ ਲੱਤਾਂ ਲੁੱਤਾਂ ਤੋਂ ਗੋਹਾ ਗੋਹਾ ਲੱਗਾ ਹੋਇਆ ਸੀ। ਅਤੇ ਗੋਹਾ ਤਾਂ ਇੱਦਾਂ ਇਹਨੂੰ ਚੁੰਬੜਿਆ ਹੋਇਆ ਸੀ। ਮੈਂ ਮਨੀ ਨੂੰ ਕਹਿਣ ਡਈ ਸੀ, ਮੈਂ ਕਿਹਾ ਮਨੀ ਇਹਨੇ ਜਿੱਦਾਂ ਫੈਵੀਕੋਲ ਲਾ ਕੇ ਨਹੀਂ ਗੋਹਾ ਚੰਬੇੜਿਆ ਹੁੰਦਾ, ਮੈਂ ਕਿਹਾ ਉਹ ਇਹਦਾ ਹਿਸਾਬ ਆ। ਅਤੇ ਸੋ ਮੈਂ ਬਰੱਸ਼ ਲੈ ਕੇ ਅਤੇ ਉਹਦੇ ਨਾਲ ਜਿਹੜਾ ਇਹਦੇ ਉਹਨੂੰ ਲੱਤਾਂ ਲੁੱਤਾਂ ਨੂੰ ਸਾਫ਼ ਕਰਨ ਡਈ ਸੀ। ਅਤੇ ਇਹ ਮੱਖੀਆਂ ਵਾਲੀ ਦਵਾਈ ਆ, ਮਨਵੀਰ ਕਹਿੰਦਾ ਇਹ ਮੈਂ ਘੋਲ ਕੇ ਅਤੇ ਰੱਖ ਦੇਵਾਂ, ਫਿਰ ਜਦੋਂ ਨਹਾ ਨੂਹ ਲਊਗੀ ਥੋੜ੍ਹੀ ਸੁੱਕ ਜੂਗੀ ਅਤੇ ਚੋਣ ਤੋਂ ਪਹਿਲਾਂ ਫਿਰ ਆਪਾਂ ਇਹ ਮੱਖੀਆਂ ਵਾਲੀ ਦਵਾਈ ਜਿਹੜੀ ਇਹਦੇ ਉੱਤੇ ਛਿੜਕ ਦਾਂਗੇ। ਅਤੇ ਜੇ ਪਸ਼ੂ ਦੀ ਇੱਦਾਂ ਦੀ ਕੇਅਰ ਕਰੋ, ਨਵਾਉਣ ਧਵਾਉਣ ਦੀ, ਪਸ਼ੂ ਸਾਫ਼ ਸੁਥਰਾ ਹੋਵੇ, ਇਹ ਮੱਖੀ ਮੱਛਰ ਤੋਂ ਵੀ ਕੇਅਰ ਕਰੋ, ਤਾਂ ਫਿਰ ਦੁੱਧ ਨੂੰ ਵੀ ਤਕਰੀਬਨ ਕੋਈ ਫਰਕ ਨਹੀਂ ਪੈਂਦਾ, ਦੁੱਧ ਸੋਹਣਾ ਹੀ ਰਹਿੰਦਾ ਪਸ਼ੂ ਦਾ। ਅਤੇ ਜੇ ਇੱਦਾਂ ਦਾ ਵੀ ਧਿਆਨ ਨਾ ਦੇਵੋ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਆ ਗਰਮੀ ਨਾਲ ਦੁੱਧ ਜਿਹੜਾ ਉਹ ਘੱਟ ਹੀ ਜਾਂਦਾ। ਅਤੇ ਹੁਣ ਮੈਂ ਉਹਨੂੰ ਕੀ ਕਹੀਦਾ, ਉਹਨੂੰ ਇੱਕ ਦੋ ਦਿਨ ਤੱਕ ਜਿਹੜਾ ਉਹ ਦਊਂਗੀ ਸ਼ੱਕਰ ਕੱਲੀ ਦਾ ਪਾਣੀ, ਸ਼ੱਕ ਗੁੜ ਜਾਂ ਇਕੱਲੀ ਸ਼ੱਕਰ ਮੰਗਵਾ ਕੇ ਮਨਵੀਰ ਕੋਲੋਂ ਅਤੇ ਉਹਨੂੰ ਪਾਣੀ ਵਿੱਚ ਘੋਲ ਕੇ ਅਤੇ ਉਹਨੂੰ ਇਕੱਲੀ ਸ਼ੱਕਰ ਦਾ ਪਾਣੀ ਜਿਹੜਾ ਉਹ ਦਊਂਗੀ। ਅਤੇ ਵੈਸੇ ਤਾਂ ਬੜੀ ਸਿਆਣੀ ਆ ਮੰਗੋ, ਅਤੇ ਪਰ ਡਰਪੋਕ ਜ਼ਿਆਦਾ ਹੀ ਆ ਉਹ। ਅਤੇ ਇੱਥੇ ਜਿਵੇਂ ਮੈਂ ਹੁਣ ਦੂਜੀ ਸਾਈਡ ਇਹਦੀ ਧੋਊਂਗੀ। ਮੈਂ ਕਿਹਾ ਮਨੀ ਇਹਨੂੰ ਤਾਂ ਪਾਣੀ ਵਿੱਚ ਡਿੱਪ ਕਰਕੇ ਰੱਖ ਦੇਣਾ ਚਾਹੀਦਾ ਸੀ ਮੰਗੋ ਨੂੰ, ਅਤੇ ਫਿਰ ਕੱਢ ਕੇ ਬੁਰਸ਼ ਮਾਰ ਕੇ ਇਹਨੂੰ ਧੋ ਦੇਣਾ ਚਾਹੀਦਾ ਸੀਗਾ, ਕਿਉਂਕਿ ਬਹੁਤ ਗੰਦੀ ਹੋਈ ਸੀਗੀ। ਅਤੇ ਇੱਦਾਂ ਹੀ ਜੀ ਲੱਗੇ ਰਹਿੰਦੇ ਆ ਮਾਂ ਪੁੱਤ। ਪਰ ਜਦ ਦੇ ਪਸ਼ੂ ਰੱਖੇ ਆ, ਟੱਚਵੁੱਡ, ਨਜ਼ਰ ਨਾ ਲੱਗੇ, ਮਿਹਰ ਆ ਬਾਬਾ ਜੀ ਦੀ, ਮੇਰੀ ਹੈਲਥ ਵਿੱਚ ਵੀ ਬਹੁਤ ਹੀ ਉਹਨੂੰ ਕੀ ਕਹੀਦਾ ਚੇਂਜਿਸ ਆਏ ਆ, ਫਰਕ ਪਿਆ ਵਾ। ਕਿਉਂਕਿ ਪਹਿਲਾਂ ਮੈਂ ਹੁੰਦੀ ਸੀਗੀ ਘਰੇ ਇਕੱਲੀ, ਮਨਵੀਰ ਦੇ ਡੈਡੀ ਜਦੋਂ ਇੱਥੋਂ ਹੋ ਕੇ ਫੋਰਨ ਜਾਂਦੇ ਹੁੰਦੇ ਸੀ ਤਾਂ ਫਿਰ ਮੈਨੂੰ ਬਹੁਤ ਫੀਲ ਹੁੰਦਾ ਹੁੰਦਾ ਸੀ ਇਕੱਲਾਪਨ। ਇਸ ਵਾਰ ਉਹ ਚਲੇ ਗਏ ਅਤੇ ਥੋੜ੍ਹੇ ਕੁ ਦਿਨ ਸਾਨੂੰ ਇੱਦਾਂ ਲੱਗਾ ਅਤੇ ਬਟ ਫਿਰ ਅਸੀਂ ਰੁੱਝ ਗਏ ਪਸ਼ੂਆਂ ਦੇ ਉਹਨੂੰ ਕੀ ਕਹੀਦਾ ਕੰਮਾਂ ਕਾਰਾਂ ਦੇ ਵਿੱਚ, ਜਿਹੜੀ ਆਪਣੀ ਡਿਊਟੀ ਇਹੋ ਲੱਗੀ ਹੋਈ ਆ। ਅਤੇ ਨਹੀਂ ਤਾਂ ਅੱਗੇ ਜਦੋਂ ਇਹ ਜਾਂਦੇ ਹੁੰਦੇ ਸੀ ਤਾਂ ਇਹਨਾਂ ਨੇ ਚਲੇ ਜਾਣਾ ਆਪਣਾ ਗਰੀਸ, ਅਤੇ ਮਨਵੀਰ ਜਿੱਦਾਂ ਯੂਨੀਵਰਸਿਟੀ ਜਾਂ ਪਹਿਲਾਂ ਸਕੂਲ ਪੜ੍ਹਦਾ ਸੀ ਉੱਥੇ ਚਲ ਜਾਣਾ, ਅਤੇ ਮੈਂ ਘਰ ਦਾ ਕੰਮ ਨਿਬੇੜ ਕੇ ਸਾਰਾ ਦਿਨ ਇਕੱਲੀ, ਮੈਨੂੰ ਬੜਾ ਹੀ ਉਹਨੂੰ ਕੀ ਕਹੀਦਾ ਇਕੱਲਾਪਨ ਮਹਿਸੂਸ ਹੁੰਦਾ ਹੁੰਦਾ ਸੀ। ਅਤੇ ਸੋ ਹੁਣ ਆਪਾਂ ਜੀ ਗਏ ਹਾਂ ਰੁੱਝ, ਥੋੜ੍ਹੇ ਕੁ ਦਿਨ ਔਖਾ ਲੱਗਾ ਜਦੋਂ ਇਹ ਗਏ ਸੀ, ਅਤੇ ਬਾਅਦ ਵਿੱਚ ਇਹ ਵੀ ਬਿਜ਼ੀ ਹੋ ਗਏ ਉੱਧਰ ਆਪਣੇ ਕੰਮਕਾਰ ਵਿੱਚ ਅਤੇ ਅਸੀਂ ਹੋ ਗਏ ਬਿਜ਼ੀ ਪਸ਼ੂਆਂ ਵੱਲ।
ਅਤੇ ਜਦੋਂ ਇਨਸਾਨ ਰੁੱਝਿਆ ਰਹਿੰਦਾ ਵਾ ਤਾਂ ਇੱਕ ਤਾਂ ਆਲਤੂ ਫਾਲਤੂ ਗੱਲਾਂ ਤੋਂ ਦੂਰ ਰਹਿੰਦਾ, ਸਟਰੈਸ ਤੋਂ ਦੂਰ ਰਹਿੰਦਾ। ਇੱਕ ਮਨ ਵਿੱਚ ਹਮੇਸ਼ਾ ਉਹ ਹੁੰਦਾ, ਜਿਹਨੂੰ ਕਹਿ ਦਿਓ ਉੱਦਮ ਜਿਹਾ ਹੁੰਦਾ ਹਮੇਸ਼ਾ ਇੱਕ। ਜਿੱਦਾਂ ਹੁਣ ਰਾਤ ਨੂੰ ਵੀ ਸੁੱਤੇ ਆ ਅਤੇ ਸਵੇਰ ਨੂੰ ਇਹ ਹੁੰਦਾ ਵੀ ਸੌਂ ਜਾਓ, ਰਾਤ ਨੂੰ ਹੁੰਦਾ ਵੀ ਟਾਈਮ ਨਾਲ ਸੌਂ ਜਾਓ ਵੀ ਸਵੇਰ ਨੂੰ ਜਿਹੜਾ ਇੰਨੇ ਵਜੇ ਉੱਠ ਕੇ ਅਤੇ ਪਸ਼ੂਆਂ ਵੱਲ ਜਿਹੜਾ ਉਹ ਜਾਣਾ। ਅਤੇ ਫਿਰ ਵੀ ਕਰਮਾਂ ਵਾਲੇ ਆ ਜੀ, ਜਾ ਕੇ ਉਹਨੂੰ ਕੀ ਕਹੀਦਾ, ਸਭ ਤੋਂ ਪਹਿਲਾਂ ਇਹਨਾਂ ਦੀ ਕਰਦੀ ਆ ਸਾਫ਼ ਸਫਾਈ ਤੋਂ ਬਿਨਾਂ ਮੈਂ ਧਾਰ ਨਹੀਂ ਕੱਢਦੀ। ਪਹਿਲਾਂ ਵੀ ਮੈਂ ਜਾ ਕੇ ਸਵੇਰ ਨੂੰ ਮੈਂ ਤਾਂ ਮਨੀ ਸਾਫ਼ ਸਫਾਈ ਕਰਦੇ ਆ। ਸਾਫ਼ ਸਫਾਈ ਕਰਕੇ ਜੇ ਸਾਨੂੰ ਲੱਗੇ ਵੀ ਇਹਦਾ ਲੇਵਾ ਗੰਦਾ ਵਾ ਮੰਗੋ ਦਾ, ਤਾਂ ਅਸੀਂ ਲੇਵਾ ਧੋਈਦਾ ਵਾ ਅਤੇ ਲੇਵਾ ਧੋ ਕੇ ਅਤੇ ਫਿਰ ਮੈਂ ਇਹਦੀ ਜਿਹੜੀ ਮੈਂ ਧਾਰ ਕੱਢਦੀ ਹੁੰਦੀ ਹਾਂ। ਧਾਰ ਕੱਢ ਕੇ ਮਨੀ ਪੱਠੇ ਪਾਉਂਦਾ ਹੁੰਦਾ। ਪੱਠੇ ਪਾਉਣ ਤੋਂ ਪੱਠੇ ਜਦੋਂ ਇਹ ਪੱਠੇ ਪਾਉਂਦਾ ਹੁੰਦਾ ਤਾਂ ਮੈਂ ਓਨਾ ਚਿਰ ਜਿਹੜਾ ਇਹ ਹੋਰ ਵੀ ਗੋਹਾ ਵਗੈਰਾ ਕਰਦੀ ਹਾਂ, ਮੈਂ ਇਕੱਠਾ ਕਰ ਕਰਕੇ ਬੱਠਲ ਜਿਹੜਾ ਹੁੰਦਾ, ਲਵਾਂਡਾ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਮੈਂ ਪਾ ਦਿੰਦੀ ਹੁੰਦੀ ਹਾਂ। ਅਤੇ ਸੋ ਫਿਰ ਅਸੀਂ ਉਹਨੂੰ ਕੀ ਕਹੀਦਾ, ਤੁਹਾਨੂੰ ਦੱਸਿਆ ਜਿੱਦਾਂ ਇੱਥੇ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਵਾ ਆਪਣੇ ਬਾਬਾ ਜੀਵਨ ਦਾਸ ਜੀ ਦੀ। ਤਾਂ ਫਿਰ ਮੈਂ ਇਹ ਸਾਰੇ ਕੰਮ ਕਰਕੇ ਮੂੰਹ ਹੱਥ ਧੋ ਕੇ, ਪੈਰ ਧੋ ਕੇ, ਫਿਰ ਬਾਬਾ ਜੀ ਦੇ ਆਪਾਂ ਮੱਥਾ ਟੇਕ ਕੇ, ਆਪਣੇ ਘਰ ਵਾਲੇ ਦੀ, ਆਪਣੇ ਪੁੱਤ ਦੀ ਅਰਦਾਸ ਕਰਕੇ ਅਤੇ ਪਸ਼ੂਆਂ ਦੀ ਅਰਦਾਸ ਕਰਕੇ, ਪਰਿਵਾਰ ਦੀ ਅਰਦਾਸ ਕਰਕੇ, ਤਾਂ ਫਿਰ ਅਸੀਂ ਮਾਂ ਪੁੱਤ ਚੱਲ ਜਾਈਦਾ ਵਾ ਘਰੇ। ਅਤੇ ਬਾਬਾ ਜੀ ਦੇ ਮੱਥਾ ਟੇਕ ਕੇ ਅਤੇ ਫਿਰ ਹੀ ਆਪਾਂ ਘਰ ਜਾਈਦਾ। ਅਤੇ ਪਸ਼ੂਆਂ ਦੀ ਵੀ ਆਪਾਂ ਰੋਜ਼ ਅਰਦਾਸ ਕਰੀਦੀ ਆ ਬਾਬਾ ਜੀ 'ਤੇ ਵੀ ਇਹਨਾਂ 'ਤੇ ਮਿਹਰ ਰੱਖਿਓ, ਬੁਰੀ ਨਜ਼ਰ ਤੋਂ ਬਚਾਇਓ ਅਤੇ ਇਹਨਾਂ ਦੇ ਸੁਭਾਅ ਜਿਹੜੇ ਉੱਠ, ਮੈਂ ਤਾਂ ਇਹ ਵੀ ਅਰਦਾਸ ਕਰਦੀ ਹੁੰਦੀ ਕਿ ਬਾਬਾ ਜੀ ਗੌਰੀ ਦਾ ਸੁਭਾਅ ਵੀ ਠੰਡਾ ਹੋਵੇ ਮੰਗੋ ਵਰਗਾ, ਅਤੇ ਜਿੰਨਾ ਹੋ ਸਕੇ ਬਾਬਾ ਜੀ ਦਾ ਸੁਭਾਅ ਠੰਡਾ ਕਰ ਦਿਓ ਤਾਂ ਜੋ ਮੈਨੂੰ ਚੋਣ ਵਿੱਚ ਉਹ ਮੁਸ਼ਕਲ ਨਾ ਹੋਵੇ। ਇਹ ਅਰਦਾਸ ਮੈਂ ਕਰਦੀ ਹੁੰਦੀ ਹਾਂ ਮਹਾਰਾਜ ਮੂਹਰੇ ਵੀ। ਅਤੇ ਇੱਥੇ ਮਨਵੀਰ ਲਾਉਣ ਦਿਆ ਸੀ ਜੀ ਝਾੜੂ। ਗੋਹਾ ਇਹਨੇ ਪਹਿਲਾਂ ਇਕੱਠਾ ਕਰ ਲਿਆ ਸੀ ਅਤੇ ਹੁਣ ਇਹ ਝਾੜੂ ਲਾਉਣ ਦਿਆ। ਅਤੇ ਮਨਵੀਰ ਵੀ ਬਹੁਤ ਸੋਹਣਾ ਝਾੜੂ ਲਾਉਂਦਾ ਹੁੰਦਾ। ਅਤੇ ਪਹਿਲਾਂ ਪਹਿਲ ਉਹਨੂੰ ਕੀ ਕਹੀਦਾ, ਮੁਸ਼ਕਲ ਲੱਗੀ ਸੀ ਮਨਵੀਰ ਨੂੰ ਵੀ ਇਹਨਾਂ ਕੰਮਾਂ ਦੀ। ਅਤੇ ਹੁਣ ਜਿੱਦਾਂ ਇਹਦੇ ਕਲਾਸ ਕਲਾਸ ਦੇ ਬੱਚੇ ਵੀ ਆ ਯੂਨੀਵਰਸਿਟੀ, ਤਕਰੀਬਨ ਉਹਨਾਂ ਵੀ ਗੱਲਾਂ ਇਹ ਸਾਂਝੀਆਂ ਕਰਦਾ ਰਹਿੰਦਾ। ਤਕਰੀਬਨ ਸਾਰੇ ਬੱਚੇ ਤਕਰੀਬਨ ਜਿਹੜੇ ਮਨਵੀਰ ਦੇ ਨਾਲ ਉਹ ਕੰਮਕਾਰ ਕਰਨ ਵਾਲੇ ਹੀ ਆ, ਵੀ ਆਪਣੇ ਮਾਪੇ ਦੇ ਕੰਮਕਾਰ ਦੇ ਵਿੱਚ ਉਹ ਹੈਲਪ ਜਿਹੜੀ ਉਹ ਕਰਦੇ ਆ। ਤਾਂ ਸੋ ਜਿੱਦਾਂ ਦੀ ਬੱਚੇ ਦੀ ਕੰਪਨੀ ਮਤਲਬ ਕਿ ਇੱਦਾਂ ਦੀ ਹੀ ਰੱਖਣੀ ਚਾਹੀਦੀ ਕੰਮ ਕਰਨ ਵਾਲੇ ਬੱਚਿਆਂ ਨੂੰ ਆਪਣੀ ਕੰਪਨੀ। ਅਤੇ ਸੋ ਉਸੇ ਹਿਸਾਬ ਜਿੱਦਾਂ ਦਾ ਮਨਵੀਰ ਆਪ ਆ, ਉੱਦਾਂ ਦੀ ਹੀ ਮਨਵੀਰ ਦਾ ਜਿਹੜਾ ਫਰੈਂਡਸ਼ਿਪ ਜ਼ੋਨ ਆ, ਕੰਪਨੀ ਆ ਆਪਣੇ ਯੂਨੀਵਰਸਿਟੀ, ਉਹ ਸਾਰੇ ਬੱਚੇ ਇੱਦਾਂ ਦੇ ਹੀ ਆ। ਅਤੇ ਸੋ ਜਿੱਦਾਂ ਇਹ ਕੰਮ ਵੀ ਕਰਦਾ ਸ਼ਾਮ ਨੂੰ, ਜਾਂ ਇਹਨੂੰ ਹੁੰਦਾ ਕੋਈ ਪੁੱਛਦਾ ਬੱਚਾ ਜਾਂ ਕੀ ਕਰਦਾ, ਅਤੇ ਫਿਰ ਇਹ ਸੰਗਦਾ ਨਹੀਂ ਹੁੰਦਾ ਬਿਲਕੁਲ ਵੀ, ਵੀ ਮੈਂ ਕਹਿ ਦੂੰਗਾ ਜੀ ਮੈਂ ਆਹ ਕਰਦਾ ਉਹ ਕਰ, ਜੋ ਸੱਚ ਹੈ ਉਹ ਹੀ ਦੱਸਦਾ ਹੁੰਦਾ ਕਿ ਮੈਂ ਪਸ਼ੂਆਂ ਵੱਲ ਆਇਆ, ਪਸ਼ੂਆਂ ਦਾ ਕੰਮ ਕਰਦਾ, ਜਾਂ ਮੈਂ ਪੱਠੇ ਵੱਢਦਾ, ਜਾਂ ਮੈਂ ਗੋਹਾ ਚੱਕਦਾ, ਮਤਲਬ ਕਿ ਜੋ ਵੀ ਆ ਕਰਦਾ ਇਹ ਉਹੀ ਦੱਸਦਾ ਹੁੰਦਾ। ਅਤੇ ਸ਼ਰਮ ਇਹ ਬਿਲਕੁਲ ਨਹੀਂ ਕਰਦਾ। ਉਹੀ ਜਿੱਦਾਂ ਆਪਾਂ ਨੂੰ ਕਮੈਂਟ ਆਉਂਦੇ ਆ ਜੀ, ਇਸ ਕੰਮ ਵਿੱਚ ਕੋਈ ਸ਼ਰਮ ਨਹੀਂ, ਅਤੇ ਹਾਂ ਸ਼ਰਮ ਕਰਨੀ ਵੀ ਨਹੀਂ ਚਾਹੀਦੀ। ਉਹ ਕਹਿੰਦੇ ਹੁੰਦੇ ਨਾ, ਮੰਗ ਕੇ ਖਾਣ ਨਾਲੋਂ ਅਤੇ ਘਰ ਬੈਠ ਕੇ ਉਹ ਦੇਖਣ ਨਾਲੋਂ ਵੀ ਸਾਨੂੰ ਕੋਈ ਦੇ ਜਾਵੇ ਜਾਂ ਸਾਡੀ ਕਿਸੇ ਕੋਲੋਂ ਚੀਜ਼ ਮੰਗ ਲਿਆਈਏ, ਹੈ ਨਾ, ਉਹਨਾਂ ਚੀਜ਼ਾਂ ਨਾਲੋਂ I think ਇਹ ਮੱਚ ਬੈਟਰ ਹੈ ਕਿ ਤੁਸੀਂ ਆਪਣੇ ਹੱਥ ਪੈਰ ਜਿਹੜੇ ਉਹ ਹਿਲਾ ਲਓ ਅਤੇ ਕੰਮ ਕਰ ਲਓ। ਅਤੇ ਇਹ ਇਹੋ ਹੀ ਸਿੱਖਿਆ ਆਪਾਂ ਮਨਵੀਰ ਨੂੰ ਦੇਈਦੀ ਆ। ਅਤੇ ਬਾਕੀ ਟੱਚਵੁੱਡ, ਬਾਬਾ ਜੀ ਦੀ ਬਹੁਤ ਮਿਹਰ ਆ ਵੀ ਇਹ ਸਾਡੀ ਦਿੱਤੀ ਸਿੱਖਿਆ 'ਤੇ ਚੱਲਿਆ, ਚਾਹੇ ਇਹਦਾ ਦਾਦਾ, ਚਾਹੇ ਇਹਦੀ ਦਾਦੀ, ਚਾਹੇ ਮੈਂ, ਚਾਹੇ ਇਹਦਾ ਡੈਡੀ। ਇਹਦੇ ਵੱਲ ਅਸੀਂ ਇੱਦਾਂ ਦਾ ਸ਼ੁਰੂ ਤੋਂ ਹੀ, ਛੋਟੇ ਹੁੰਦੇ ਤੋਂ ਹੀ ਬਹੁਤ ਅਸੀਂ ਧਿਆਨ ਦਿੱਤਾ ਹੋਇਆ। ਤਰਸਾਇਆ ਇਹਨੂੰ ਅਸੀਂ ਕਿਸੇ ਚੀਜ਼ ਤੋਂ ਨਹੀਂ, ਜਿਹੜੀ ਚੀਜ਼ ਮੰਗਦਾ ਲੈ ਕੇ ਦਿੱਤੀ, ਅਤੇ ਜਿਹੜੀ ਚੀਜ਼ ਸਾਡੀ ਪਹੁੰਚ ਤੋਂ ਬਾਹਰ ਸੀ ਅਤੇ ਜਿਹੜੀ ਚੀਜ਼ ਸਾਨੂੰ ਲੱਗਦਾ ਹੁੰਦਾ ਸੀ ਕਿ ਇਹਨੂੰ ਲੈ ਕੇ ਦੇਣੀ ਸਹੀ ਨਹੀਂ ਗੀ, ਤਾਂ ਅਸੀਂ ਨਹੀਂ ਲੈ ਕੇ ਦਿੱਤੀ। ਮੈਨੂੰ ਅੱਜ ਵੀ ਯਾਦ ਆ, ਮਨਵੀਰ ਦਾ ਪਹਿਲਾ ਫੋਨ ਜਿਹੜਾ ਅਸੀਂ ਇਹਨੂੰ ਟੈਂਨਥ ਕਲੀਅਰ ਹੋਣ ਤੋਂ ਬਾਅਦ 'ਚ ਲੈ ਕੇ ਦਿੱਤਾ ਸੀ, ਜਦ ਕਿ ਇਹਦੇ ਤੋਂ ਨਾਲ ਦੇ ਜਿਹੜੇ ਬੱਚੇ ਪੜ੍ਹਦੇ ਸੀ ਉਹਨਾਂ ਕੋਲ ਏਟਥ ਕਲਾਸ ਵਿੱਚ ਹੀ ਤਕਰੀਬਨ ਕਿਸੇ ਕੋਲ ਸੈਵਨਥ, ਕਿਸੇ ਕੋਲ ਏਟਥ, ਇੱਦਾਂ ਮਤਲਬ ਕਿ ਬੱਚਿਆਂ ਕੋਲ ਫੋਨ ਜਿਹੜੇ ਉਹ ਹੈਗੇ ਸੀਗੇ, ਮੋਬਾਈਲ ਫੋਨ। ਅਤੇ ਇਹਨੇ ਮੈਨੂੰ ਕਹਿਣਾ, ਮੰਮਾ ਮੈਂ ਵੀ ਲੈਣਾ ਫੋਨ। ਤਾਂ ਮੈਂ ਇਹਨੂੰ ਹਮੇਸ਼ਾ ਕਹਿਣਾ, ਮੈਂ ਕਹਿਣਾ, ਮਨੀ ਟੈਂਨਥ ਕਲੀਅਰ ਕਰ ਲਾ ਮੇਰਾ ਪੁੱਤ, ਹਜੇ ਤੇਰੀ ਇੰਨੀ ਏਜ ਨਹੀਂ ਗੀ, ਤਾਂ ਫਿਰ ਅਸੀਂ ਤੈਨੂੰ ਫੋਨ ਲੈ ਕੇ ਦੇਵਾਂਗੇ। ਅਤੇ ਜਦੋਂ ਮਨਵੀਰ ਨੇ ਟੈਂਨਥ ਕਲੀਅਰ ਕੀਤੀ ਸੀ ਤਾਂ ਇਹਦੇ ਬਾਬੇ ਨੇ ਸਾਨੂੰ ਵੀ ਨਹੀਂ ਮੌਕਾ ਦਿੱਤਾ ਫੋਨ ਲੈ ਕੇ ਦੇਣ ਦਾ। ਇਹਦੇ ਬਾਬੇ ਨੇ ਉਸ ਟਾਈਮ 'ਤੇ ਇਹਨੂੰ ਵੀਹ ਹਜ਼ਾਰ ਰੁਪਈਆ ਦਿੱਤਾ ਸੀ ਮਨਵੀਰ ਨੂੰ ਟੈਂਨਥ ਕਲੀਅਰ ਕਰਨ 'ਤੇ, ਵੀ ਜਾ ਪੁੱਤਰਾ ਲੈ ਆ ਜਿੱਦਾਂ ਦਾ ਫੋਨ ਲੈਣਾ। ਅਤੇ ਫਿਰ ਮਨਵੀਰ ਜਿਹੜਾ ਉਹ ਫੋਨ ਲੈ ਕੇ ਆਇਆ ਸੀਗਾ। ਪਹਿਲਾ ਫੋਨ ਮਨੀ ਨੂੰ ਅਸੀਂ ਉਦੋਂ ਲੈ ਕੇ ਦਿੱਤਾ ਸੀ। ਵੀਹ ਦਾ ਤਾਂ ਨਹੀਂ ਸੀ ਲੈ ਕੇ ਦਿੱਤਾ, ਬਾਬੇ ਨੇ ਪੈਸੇ ਦੇ ਦਿੱਤੇ ਸੀ ਅਤੇ ਗਿਆਰਾਂ ਕੁ ਹਜ਼ਾਰ ਦਾ ਜਿਹੜਾ ਫੋਨ ਉਹ ਆਇਆ ਸੀ, ਅਤੇ ਫਿਰ ਬਾਕੀ ਪੈਸੇ ਜਿਹੜੇ ਮਨਵੀਰ ਨੇ ਆਪਣੇ ਬਾਬੇ ਨੂੰ ਵਾਪਸ ਕਰ ਦਿੱਤੇ ਸੀਗੇ। ਅਤੇ ਸੋ ਇੱਦਾਂ ਬੱਚੇ ਨੂੰ ਸੋਹਣੀ ਸਿੱਖਿਆ ਦਿਓ ਤਾਂ ਬੱਚਾ ਸੋਹਣੀ ਸਿੱਖਿਆ ਹੀ ਲੈਂਦਾ। ਅਤੇ ਇੱਥੇ ਜੀ ਗੌਰੀ ਨੇ ਕਰ ਦਿੱਤਾ ਸੀ ਗੋਹਾ, ਅਤੇ ਮੈਂ ਇੱਧਰ ਸੀਗੀ। ਅਤੇ ਇੱਥੋਂ ਮੈਂ ਬਾਹਰੋਂ ਹੁਣ ਚੰਗੀ ਤਰ੍ਹਾਂ ਸਾਰੀ ਸਫਾਈ ਕਰ ਦੂੰਗੀ, ਕਿਉਂਕਿ ਜਦੋਂ ਨਾ ਸਵੇਰ ਨੂੰ ਉੱਠ ਕੇ ਆਈਏ ਪਸ਼ੂਆਂ ਵੱਲ ਅਤੇ ਜਦੋਂ ਇਹ ਵਿਹੜਾ ਜਿਹੜਾ ਪਸ਼ੂਆਂ ਵਾਲਾ ਇਹ ਸਾਫ਼ ਸੁਥਰਾ ਹੋਵੇ ਤਾਂ ਫਿਰ ਉਹ ਚੈਨ ਜਿਹੀ ਰਹਿੰਦੀ ਹੈ। ਜਦੋਂ ਇੱਦਾਂ ਮੈਂ ਧੋ ਕੇ ਚਲੇ ਗਈ, ਜਦੋਂ ਅਸੀਂ ਸਵੇਰ ਨੂੰ ਆਉਣਾ ਤਾਂ ਐ ਨਾ ਸਾਫ਼ ਹੋਣਾ ਅਤੇ ਸੁੱਕਾ ਹੋਣਾ, ਮਤਲਬ ਕਿ ਸੁੱਕਾ ਹੋਣਾ ਅਤੇ ਸਾਫ਼ ਹੋਣਾ ਬਿਲਕੁਲ, ਅਤੇ ਉਹ ਫਿਰ ਚੰਗਾ ਲੱਗਦਾ ਸਵੇਰੇ ਸਵੇਰੇ ਸਾਫ਼ ਵਿਹੜਾ। ਅਤੇ ਫਿਰ ਆਪਾਂ ਇਹ ਪਸ਼ੂ ਜਿਹੜੇ ਇਹਨਾਂ ਨੂੰ ਬਾਹਰ ਕੱਢ ਦਈਦਾ ਇੱਥੇ, ਅਤੇ ਫਿਰ ਆਪਾਂ ਅੰਦਰ ਦੀ ਜਿਹੜੀ ਉਹ ਸਫਾਈ ਕਰ ਲਈਦਾ। ਧੋਈਦਾ ਆਪਾਂ ਰੋਜ਼ ਨਹੀਂ ਗਾ, ਧੋਈਦਾ ਉੱਦਣ ਆ। ਪਹਿਲਾਂ ਇੱਕ ਦੋ ਦਿਨ ਲਗਾਤਾਰ ਸਾਨੂੰ ਉਹ ਕੰਮ ਕਾਰ ਕਰਾਉਣ ਕਰਕੇ ਧੋਣਾ ਪਿਆ। ਵੈਸੇ ਜਿੱਦਣ ਉਹਨੂੰ ਕੀ ਕਹੀਦਾ, ਮੰਗੋ ਨੂੰ ਨਵਾ ਦਈਏ, ਜ਼ਿਆਦਾ ਖਲਾਰਾ ਪੈ ਜਾਵੇ, ਤੇ ਫਿਰ ਆਪਾਂ ਇੱਥੋਂ ਜਿਹੜਾ ਉਹ ਧੋ ਦੇਈਦਾ ਵਿਹੜਾ ਸਾਰਾ। ਅਤੇ ਬਾਕੀ ਤੁਸੀਂ ਵੀ ਦੱਸਿਓ ਕਿਹਨਾਂ ਕਿਹਨਾਂ ਨੇ ਪਸ਼ੂ ਰੱਖੇ ਆ ਅਤੇ ਕਿਹਨਾਂ ਕਿਹਨਾਂ ਨੂੰ ਇਹਨਾਂ ਨਾਲ ਲੱਗਦਾ ਵੀ ਇੱਕ ਘਰ ਵਿੱਚ ਉੱਦਮ ਜਿਹਾ ਅਤੇ ਇੱਕ ਘਰ ਦੇ ਵਿੱਚ ਪੋਜ਼ੀਟਿਵਿਟੀ ਜਿਹੀ ਰਹਿੰਦੀ ਆ। ਜਿੱਦਾਂ ਨਮਨ ਸਤੀਸ਼ ਵੀਰ ਜੀ ਵੀ ਕਮੈਂਟ ਕਰਦੇ ਹੁੰਦੇ ਆ ਵੀ ਗਾਵਾਂ ਦੀ, ਮਤਲਬ ਕਿ ਜਿਹੜੀ ਇਹ ਗੌਰੀ ਆ, ਦੇਸੀ ਗਾਂ ਵਾ, ਇਹਨੂੰ ਪਹਿਲੀ ਰੋਟੀ ਪਾਇਆ ਕਰੋ। ਅਤੇ ਹਾਂਜੀ, ਅਸੀਂ ਪਹਿਲਾਂ ਜਦੋਂ ਇਹਨੂੰ ਲੈ ਕੇ ਆਏ ਸੀ ਨਾ, ਮਨਵੀਰ ਦੀ ਦਾਦੀ।
ਜਦੋਂ ਅਸੀਂ ਮਤਲਬ ਗੋਰੀ ਤਾਂ ਬਾਅਦ ਵਿੱਚ ਲਿਆਂਦੀ ਹੈ, ਜਦੋਂ ਅਸੀਂ ਮੰਗੋ ਹੀ ਲੈ ਕੇ ਆਏ ਸੀ ਨਾ, ਅਸੀਂ ਉਦੋਂ ਤੋਂ ਹੀ ਰੋਟੀ ਜਿਹੜੀ ਇਹਨਾਂ ਵਾਸਤੇ ਕੱਢੀ ਦੀ ਆ ਗਾਵਾਂ ਵਾਸਤੇ। ਅਤੇ ਉਹ ਫਿਰ ਅਸੀਂ ਉਹਨੂੰ ਕੀ ਕਹੀਦਾ, ਕਦੀ ਸਵੇਰ ਜੇ ਸਵੇਰ ਨੂੰ ਪਕਾਈ ਆ ਤਾਂ ਉਹ ਸ਼ਾਮ ਨੂੰ ਲਿਆਉਂਦੀ ਹੁੰਦੀ ਆ ਮੈਂ, ਜੇ ਸ਼ਾਮ ਵਾਲੀ ਆ ਤਾਂ ਸਵੇਰ ਨੂੰ। ਇੱਦਾਂ ਤਾਂ ਕਈ ਵਾਰੀ ਉਸੇ ਟਾਈਮ ਹੀ ਜੇ ਕਿਸੇ ਦਾ ਗੇੜਾ ਲੱਗੇ ਤਾਂ ਜਾ ਕੇ ਇਹਨਾਂ ਨੂੰ ਰੋਟੀ ਜਿਹੜੀ ਉਹ ਦੇ ਆਉਂਦਾ ਹੁੰਦਾ। ਅਤੇ ਸੋ ਅਤੇ ਇੱਦਾਂ ਹੀ ਮਤਲਬ ਕਿ ਮਾਂ ਪੁੱਤ ਲੱਗੇ ਰਹੀਦਾ ਉੱਦਮ ਜਿਹਾ। ਅਤੇ ਇੱਥੇ ਮੈਂ ਕੱਢਣ ਲੱਗ ਪਈ ਸੀ ਹੁਣ ਸਾਰੀ ਸਫਾਈ ਕਰਕੇ ਧਾਰ ਕੱਢਣ। ਇੱਦਾਂ ਸਾਫ਼ ਸੁਥਰਾ ਹੋਵੇ, ਪਸ਼ੂ ਵੀ ਸਾਫ਼ ਸੁਥਰਾ ਹੋਵੇ ਅਤੇ ਜਿਹੜਾ ਦੁੱਧ ਚੋਣ ਦਾ ਉਹ ਅਲੱਗ ਹੀ ਮਜ਼ਾ ਹੁੰਦਾ ਅਤੇ ਮਤਲਬ ਕਿ ਚੰਗਾ ਲੱਗਦਾ ਇੱਦਾਂ। ਅਤੇ ਅੱਜ ਕੱਲ੍ਹ ਮੈਂ ਪੀੜ੍ਹੀ ਲੈ ਕੇ ਨਹੀਂ ਚੋਂਦੀ, ਪੈਰਾਂ ਭਾਰ ਬੈਠ ਕੇ ਮੈਂ ਚੋਂਦੀ ਹਾਂ। ਇਹਦੇ ਨਾਲ ਜਿਹੜੀ ਉਹ ਕਹਿੰਦੇ ਹੁੰਦੇ ਆ ਨਾ, ਤੁਹਾਡੀ ਇੱਕ ਜਿਹਨੂੰ ਕਹਿ ਦਿਓ ਸਿਹਤ ਵੀ ਸਹੀ ਰਹਿੰਦੀ ਆ ਅਤੇ ਇੱਕ ਪੈਰਾਂ ਭਾਰ ਬੈਠਣ ਦੀ ਆਦਤ ਜਿਹੜੀ ਉਹ ਇਨਸਾਨ ਨੂੰ ਪਾਉਣੀ ਚਾਹੀਦੀ ਆ। ਤਾਂ ਸੋ ਇੱਦਾਂ ਦੀ ਕਈ ਗੱਲਾਂ ਜਿਹਦਾ ਆਪਾਂ ਧਿਆਨ ਰੱਖੀਦਾ। ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।